ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਲਬ ਕੀਤੇ ਜਾਣਾ ਤੇ ਜਥੇਦਾਰ ਦੇ ਇਨ੍ਹਾਂ ਹੁਕਮਾਂ ਨੂੰ ਅਗਲੇ ਕੁਝ ਘੰਟਿਆਂ ਵਿੱਚ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪ੍ਰਵਾਨ ਕਰ ਲੈਣਾ, ਕੀ ਇਹ ਰਾਜਨੀਤਿਕ ਤੇ ਪੰਥਕ ਟਕਰਾਅ ਦੇ ਵਿੱਚ ਨਵਾਂ ਮੋੜ ਹੈ? ਜੋ ਵੀ ਘਟਨਾਵਾਂ ਵਾਪਰ ਰਹੀਆਂ ਨੇ, ਕੀ ਉਹ ਸਿੱਖੀ ਸਿਧਾਂਤ ਤੇ ਰਹਿਤ ਮਰਿਆਦਾ ਦੇ ਅਨੁਸਾਰ ਹੋ ਰਹੀਆਂ ਨੇ ਜਾਂ ਫਿਰ ਕਿਸੇ ਇੱਕ ਧਿਰ ਦੀ ਪੈਰਵਾਈ ਕੀਤੀ ਜਾ ਰਹੀ ਆ? ਜਥੇਦਾਰ ਸਾਹਿਬ ਦੇ ਵੱਲੋਂ ਸੁਣਾਏ ਗਏ ਆਦੇਸ਼ਾਂ ਦੇ ਕੀ ਮਾਇਨੇ ਨੇ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਉੱਧਰ ਪੰਜਾਬ ਦੇ ਵਿੱਚ ਅਮਨ ਕਾਨੂੰਨ ਸਥਿਤੀ ਦਾ ਜਨਾਜ਼ਾ ਤਾਂ ਉਸ ਦਿਨ ਹੀ ਨਿਕਲ ਗਿਆ ਸੀ ਜਦੋਂ Aam Aadmi Party ਦੀ ਸਰਕਾਰ ਸੱਤਾ ਦੇ ਵਿੱਚ ਆਈ ਸੀ, ਪਰ ਇਸ ਦੇ ਨਾਲ ਜੋ ਸਿਹਤ ਤੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਵਾਅਦੇ ਕੀਤੇ ਗਏ ਸੀ, ਉਹਨਾਂ ਵਾਅਦਿਆਂ ਦੀ ਵੀ ਪੋਲ ਖੁੱਲਦੀ ਦਿਖਾਈ ਦੇ ਰਹੀ ਹੈ। ਇੱਕ ਹੋਰ ਭਰਤੀ ਹੁਣ ਵਿਵਾਦਾਂ ਦੇ ਘੇਰੇ ਦੇ ਵਿੱਚ ਹੈ। ਕਿਹੜੇ ਵਿਭਾਗ ਦੇ ਵਿੱਚ ਭਰਤੀ ਕੀਤੀ ਗਈ ਸੀ ਤੇ ਮਾਨਯੋਗ ਹਾਈਕੋਰਟ ਦੇ ਵੱਲੋਂ ਕਿਉਂ ਸਰਕਾਰ ਦੇ ਫੈਸਲੇ ਤੇ ਰੋਕ ਲਗਾ ਦਿੱਤੀ ਗਈ ਹੈ, ਇਸ ਤੇ ਵੀ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਨਾਲ ਹੀ ਨਾਲ ਗੱਲਬਾਤ ਕਰਾਂਗੇ DIG ਹਰਚਰਨ ਸਿੰਘ ਭੁੱਲਰ ਨੂੰ ਮਿਲੀ ਜ਼ਮਾਨਤ ਦੀ, ਕਿਉਂ CBI ਦੇ ਵੱਲੋਂ ਕਾਰਵਾਈ ਢਿੱਲੀ ਕਰ ਦਿੱਤੀ ਗਈ ਆ, DIG ਭੁੱਲਰ ਨੂੰ ਮਿਲੀ ਜ਼ਮਾਨਤ ਦੇ ਕੀ ਮਾਇਨੇ ਨੇ, ਇਸ ਤੇ ਵੀ ਬਹੁਤ ਅਹਿਮ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ khaber sawer, ਮੈਂ ਅਜੇ ਰਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਰ, ਮੁੱਖ ਮੰਤਰੀ ਭਗਵੰਤ ਮਾਨ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਜੋ ਪਹਿਲੀ ਮੁਲਾਕਾਤ ਹੋਣ ਜਾ ਰਹੀ ਹੈ, ਇਸ ਮੁਲਾਕਾਤ ਨੂੰ ਕਿਵੇਂ ਦੇਖਦੇ ਹੋ? ਇਸ ਮੁਲਾਕਾਤ ਦੇ ਕੀ ਮਾਇਨੇ ਨੇ? ਕੀ ਜੋ ਰਾਜਨੀਤਿਕ ਤੇ ਪੰਥਕ ਟਕਰਾਅ ਚੱਲ ਰਿਹਾ, ਇਸ ਮੁਲਾਕਾਤ ਤੋਂ ਬਾਅਦ ਉਹ ਰੁਕ ਜਾਵੇਗਾ ਜਾਂ ਫਿਰ ਹੋਰ ਗਹਿਰਾ ਹੁੰਦਾ ਦਿਖਾਈ ਦੇ ਰਿਹਾ ਜੀ?
ਦੇਖੋ ਰਖੜਾ ਸਾਹਿਬ, ਜਿਸ ਦਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਾਨਫਰੰਸ ਕਰਕੇ ਕੁਝ ਮਹੱਤਵਪੂਰਨ ਸਵਾਲ ਉਠਾਏ ਤੇ ਨਾਲ ਹੀ ਸਵਾਲ ਉਠਾਏ ਸੀ ਜਥੇਦਾਰ ਗੜਗੱਜ ਦੀ ਨਿਯੁਕਤੀ ਦੇ ਸੰਬੰਧ ਵਿੱਚ, ਔਰ ਹੋਰ ਵੀ ਉਹਨਾਂ ਨੇ ਤਿੰਨ ਸੌ ਅਠਾਈ ਸਰੂਪਾਂ ਦੇ ਸੰਦਰਭ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਘੇਰਿਆ ਸੀ। ਤਾਂ ਉਸ ਦਿਨ ਤੋਂ ਹੀ ਲੱਗਣ ਲੱਗ ਪਿਆ ਸੀ ਕਿ ਭਗਵੰਤ ਮਾਨ ਨੂੰ ਕਿਸੇ ਵੀ ਵਕਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਤਲਬ ਜਿਹੜਾ ਉਹ ਕੀਤਾ ਜਾ ਸਕਦਾ, ਉਹਨਾਂ ਨੂੰ ਸੱਦਿਆ ਜਾ ਸਕਦਾ। ਪਰ ਜਿਹੜਾ ਵੱਡਾ ਝੋਲ ਸੀ, ਝੋਲ ਉਹ ਇਹ ਸੀ ਕਿ ਅੱਜ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਇਤਿਹਾਸ ਵਿੱਚ ਕਦੇ ਵੀ ਕਿਸੇ ਪਤਿਤ ਸਿੱਖ ਨੂੰ ਜਿਹੜਾ ਉਹ ਸੱਦਿਆ ਜਿਹੜਾ ਉਹ ਨਹੀਂ ਹੈ। ਤਾਂ ਉਸ ਇਹ ਗੱਲ ਲੱਗਦੀ ਸੀ ਕਿ ਉਹਨਾਂ ਨੂੰ ਨਹੀਂ ਬੁਲਾਇਆ ਜਾਵੇਗਾ, ਪਰ ਦੂਜੇ ਪਾਸੇ ਜਿਸ ਤਰੀਕੇ ਦੇ ਉਹਨਾਂ ਦੇ ਹਮਲਾ ਹਮਲਾਵਰ ਰੁਖ ਸੀ, ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੀ ਕਿ ਕੋਈ ਨਾ ਵੱਡੀ ਤੋਂ ਵੱਡੀ ਕਾਰਵਾਈ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਭਗਵੰਤ ਮਾਨ ਦੇ ਖਿਲਾਫ ਕਰ ਸਕਦੀ ਆ। ਤਾਂ ਚਲੋ ਜਿਸ ਤਰੀਕੇ ਨਾਲ ਅੱਗੇ ਹੁੰਦਾ ਕਿ ਜਦੋਂ ਮਾਮਲੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਹੱਥੋਂ ਨਿਕਲਦੇ ਮਹਿਸੂਸ ਹੋਣ ਤਾਂ ਉਹ ਸਾਰੇ ਮੁੱਦੇ ਜਿਹੜੇ ਆ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਪੁਰਦ ਕਰ ਦਿੱਤੇ ਜਾਂਦੇ ਆ, ਭਾਵ ਜਥੇਦਾਰ ਦਾ ਜਿਹੜਾ ਮੋਢਾ ਆ ਉਹ ਵਰਤ ਲਿਆ ਜਾਂਦਾ। ਤੇ ਸੋ ਉਸ ਦਿਨ ਇਹ ਲੱਗਦਾ ਸੀ ਕਿ ਕੁਝ ਨਾ ਇਦਾਂ ਦਾ ਹੋਊਗਾ। ਤਾਂ ਕੱਲ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਕੰਮ ਚਲਾਊ ਜਥੇਦਾਰ ਨੇ, ਉਹਨਾਂ ਨੂੰ ਉੱਥੇ ਸੱਦ ਲਿਆ ਗਿਆ। ਉਹਨਾਂ ਉਹਨਾਂ ਵੱਲੋਂ ਭਗਵੰਤ ਮਾਨ ਹੋਣਾ ਨੂੰ ਪੰਦਰਾਂ ਜਨਵਰੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੈਕਟਰੀਏਟ ਦੇ ਵਿੱਚ ਤਲਬ ਜਿਹੜਾ ਕਰ ਲਿਆ ਗਿਆ, ਜਿੱਥੇ ਉਹ ਆਪਣਾ ਸਪਸ਼ਟੀਕਰਨ ਦੇਣਗੇ ਔਰ ਉਹਨਾਂ ਤੇ ਜਿਹੜੇ ਇਲਜ਼ਾਮ ਲੱਗੇ ਨੇ, ਇਲਜ਼ਾਮ ਸਿੱਖ ਰਹਿਤ ਮਰਿਆਦਾ ਦੀ ਉਹਨਾਂ ਦੇ ਸੰਬੰਧੀ, ਦਸਵੰਧ ਦੇ ਸੰਬੰਧੀ ਤੇ ਸਿੱਖ ਗੁਰੂਆਂ ਦੀਆਂ ਫੋਟੋਆਂ ਦੀ ਬੇਅਦਬੀ ਦੇ ਸੰਬੰਧੀ ਜਿਹੜੇ ਦੋਸ਼ ਨੇ ਉਹ ਉਹਨਾਂ ਤੇ ਲਾਏ ਗਏ ਨੇ। ਤੇ ਦੂਜੇ ਪਾਸੇ ਭਗਵੰਤ ਸਿੰਘ ਮਾਨ ਹੁਣਾਂ ਨੇ ਵੀ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਜਥੇਦਾਰ ਸਾਹਿਬ ਦਾ ਇਸ ਸੰਦੇਸ਼ ਨੂੰ, ਇਸ ਹੁਕਮਨਾਮੇ ਨੂੰ ਤੁਰੰਤ ਸਵੀਕਾਰ ਕਰਦਿਆਂ ਕਿਹਾ ਕਿ ਉਹ ਪੰਦਰਾਂ ਜਨਵਰੀ ਨੂੰ ਜ਼ਰੂਰ ਉੱਥੇ ਪੇਸ਼ ਹੋਣਗੇ ਤੇ ਉਸ ਦਿਨ ਭਾਰਤ ਦੇ ਰਾਸ਼ਟਰਪਤੀ ਜਿਹੜੇ ਉਹ ਆ ਰਹੇ ਨੇ ਸ਼੍ਰੀ ਗੁਰੂ ਨਾਨਕ ਯੂਨੀਵਰਸਿਟੀ ਵਿੱਚ, ਉਸ ਅੰਦਾਜ਼ ਕਰਦਿਆਂ ਹੋਇਆਂ ਉਹ ਕਹਿੰਦੇ ਜੀ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਮੈਂ ਪਹੁੰਚਾਂਗਾ, ਇੱਕ ਨਿਮਾਣੇ ਸਿੱਖ ਨੰਗੇ ਪੈਰੀ ਪਹੁੰਚਾਂਗਾ, ਕਿਉਂਕਿ ਮੇਰਾ ਪਰਿਵਾਰ ਜਿਹੜਾ ਸਮੁੱਚੇ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਤੇ ਮੈਂ ਖੁਦ ਵੀ ਆ। ਚਲੋ ਇਹ ਉਹਨਾਂ ਦੀ ਬਿਆਨਬਾਜ਼ੀ ਜਿਹੜੀ ਹੋ ਗਈ ਦੋਵੇਂ ਧਿਰਾਂ ਦੀ। ਕੱਲ ਜਥੇਦਾਰ ਸਾਹਿਬ ਦਾ ਜਿਹੜਾ ਰੁਖ ਸੀ ਉਹ ਬੜਾ ਗਰਮ ਰੁਖ ਸੀ ਔਰ ਜਥੇਦਾਰ ਸਾਹਿਬ ਦੀ ਜਿਹੜੀ ਬਾਡੀ ਲੈਂਗੁਏਜ ਜਾਂ ਉਹਨਾਂ ਦਾ ਬੋਲਬਾਣੀ ਸੀ ਉਹ ਇਸ ਤਰ੍ਹਾਂ ਨਹੀਂ ਸੀ ਲੱਗਦਾ ਕਿ ਕਿਸੇ ਜਥੇਦਾਰ ਵਰਗਾ ਹੈਗਾ, ਬਲਕਿ ਬੜੇ ਗੁੱਸੇ ਦੇ ਵਿੱਚ ਇੱਕ ਹੁਕਮ ਜਿਹੜਾ ਤਲਖੀ ਦੇ ਵਿੱਚ ਉਹ ਜਿਹੜੇ ਉਹ ਨਜ਼ਰ ਆਏ। ਜਥੇਦਾਰਾਂ ਵਾਲਾ ਘੱਟ ਤੇ ਇੱਕ ਬੁਲਾਰੇ ਦੇ ਵਜੋਂ ਉਹਨਾਂ ਦਾ ਰੋਲ ਜਿਹੜਾ ਸੀ। ਚਲੋ ਇਹ ਗੱਲਾਂ ਅਲੱਗ ਨੇ। ਹੁਣ ਪ੍ਰਸ਼ਨ ਹੈਗਾ ਕਿ ਅੱਗੇ ਹੋਊਗਾ ਕੀ। ਸਭ ਤੋਂ ਵੱਡੀ ਗੱਲ ਇਹ ਹੈ ਕਿ Bhagwant Maan ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਬਹੁਤ ਵਾਰ ਪਹਿਲਾਂ ਕਹਿ ਚੁੱਕੇ ਨੇ ਕਿ ਮੈਨੂੰ ਸੱਦੋ, ਵੇਖਿਓ ਮੈਂ ਉੱਥੇ ਪਹੁੰਚਾਂਗਾ ਤੇ ਮੈਂ ਉੱਥੇ ਆਣ ਕੇ ਗੱਲਬਾਤ ਜਿਹੜੀ ਉਹ ਕਰਾਂਗਾ, ਸਾਰੇ ਤੱਥ ਪੇਸ਼ ਕਰਾਂਗਾ। ਤਾਂ ਹੁਣ ਪੰਦਰਾਂ ਜਨਵਰੀ ਨੂੰ ਜੇਕਰ ਉਹ ਉੱਥੇ ਪਹੁੰਚਦੇ ਨੇ ਤੇ ਨੰਬਰ ਦੋ ਉਹ ਪੰਜਾਬ ਦੇ ਮੁੱਖ ਮੰਤਰੀ ਆ ਤੇ ਉਹਨਾਂ ਕੋਲ ਬਹੁਤ ਕੁਝ ਇਦਾਂ ਦਾ ਪਿਆ ਹੋਊਗਾ ਕਿ ਜਿਹੜਾ ਜੋ ਇਲਜ਼ਾਮ ਲਾਏ ਨੇ, ਜਿਹੜੇ ਉਹਨਾਂ ਦੀ ਸਪੋਰਟ ਜਿਹੜੇ ਉਹ ਕਰਨ, ਜਿਹੜੇ ਇਲਜ਼ਾਮ ਉਹਨਾਂ ਨੇ ਲਾਏ ਨੇ। ਹੁਣ ਮੇਨ ਮੁੱਦੇ ਤੇ Bhagwant Maan ਜਿਹੜੇ ਨੇ ਉਹ ਅਕਾਲ ਤਖਤ ਸਾਹਿਬ ਨੂੰ ਨਹੀਂ ਘੇਰਦੇ ਪਏ, ਯਾਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਟਾਰਗੇਟ ਤੇ ਨਹੀਂ ਆ, ਟਾਰਗੇਟ ਤੇ ਉਹਨਾਂ ਦੇ ਸ਼੍ਰੋਮਣੀ ਅਕਾਲੀ ਦਲ ਜਾਂ ਸੁਖਬੀਰ ਸਿੰਘ ਬਾਦਲ ਹੈਗਾ। ਤੇ ਸੁਖਬੀਰ ਸਿੰਘ ਬਾਦਲ ਦੇ ਪ੍ਰਤੀ ਜਿਸ ਤਰੀਕੇ ਦੀ ਉਹਨਾਂ ਦੀ ਸੋਚ ਹੈ ਕਿ ਉਹ ਸਾਰਿਆਂ ਦੇ ਸਾਹਮਣੇ ਆ, ਤੇ ਇਸ ਸਥਿਤੀ ਦੇ ਵਿੱਚ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੀ ਫਸੇ ਹੋਏ ਮਹਿਸੂਸ ਹੋਣਗੇ, ਕਿਉਂਕਿ ਜਦੋਂ ਉੱਥੇ ਸਵਾਲ ਜਵਾਬ ਹੋਣਗੇ ਤੇ ਦੂਜੇ ਪਾਸੇ Bhagwant Maan ਕਲਾਕਾਰ ਬੰਦਾ, ਸ਼ਬਦ ਉਹਦੇ ਕੋਲ ਹੈਗੇ ਆ, ਤਾਂ ਅਜਿਹੀ ਕਸੂਤੀ ਸਥਿਤੀ ਉੱਥੇ ਜ਼ਰੂਰੀ ਹੋ ਸਕਦੀ ਆ ਕਿ ਕਿਤੇ ਲੈਣੇ ਦੇ ਦੇਣੇ ਜਿਹੜੇ ਆ ਉਹ ਜਥੇਦਾਰ ਸਾਹਿਬ ਨੂੰ ਵੀ ਪੈ ਸਕਦੇ ਆ। ਪਰ ਇੱਕ ਗੱਲ ਜਿਹੜੀ ਸਭ ਤੋਂ ਮਹੱਤਵਪੂਰਨ ਆ ਉਹ ਹੈਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਕਾਰ ਨੂੰ ਬਹਾਲ ਰੱਖਣਾ। ਬੰਦੇ ਆਉਂਦੇ ਆ, ਬੰਦੇ ਜਾਂਦੇ ਆ, ਪਰ ਸੰਸਥਾਵਾਂ ਜਿਹੜੀਆਂ ਨੇ ਹਮੇਸ਼ਾ ਉਹਨਾਂ ਦੀ ਸਰਵਉੱਚਤਾ ਜਿਹੜੀ ਕਾਇਮ ਰਹਿਣੀ ਚਾਹੀਦੀ ਹੈ। ਇਹ ਕੋਈ ਪਹਿਲਾ ਮੌਕਾ ਨਹੀਂ ਆ ਕਿ ਜਦੋਂ ਕਿਸੇ ਰਾਜਨੀਤਿਕ ਨੇਤਾ ਜਾਂ ਮੁੱਖ ਮੰਤਰੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਕੀਤਾ ਗਿਆ ਹੋਵੇ। ਪ੍ਰਕਾਸ਼ ਸਿੰਘ ਬਾਦਲ ਜਦੋਂ ਪੰਜਾਬ ਦੇ ਮੁੱਖ ਮੰਤਰੀ ਉੱਨੀ ਸੌ ਉਨਾਸੀ ਵਿੱਚ, ਉਦੋਂ ਉਹਨਾਂ ਨੂੰ ਤਲਬ ਕੀਤਾ ਗਿਆ। ਸਭ ਤੋਂ ਪਹਿਲਾਂ ਇਤਿਹਾਸ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੂੰ ਕਹਿੰਦੇ ਅਕਾਲੀ ਫੂਲਾ ਸਿੰਘ ਨੇ ਉੱਥੇ ਸੱਦਿਆ। ਫਿਰ ਬਾਅਦ ਦੇ ਵਿੱਚ ਇੱਕ ਸਿਲਸਿਲਾ ਚੱਲਦਾ ਆ, ਬੂਟਾ ਸਿੰਘ ਜਿਹੜੇ ਪੰਜਾਬ ਭਾਰਤ ਦੇ ਗ੍ਰਹਿ ਮੰਤਰੀ ਉਹਨਾਂ ਨੂੰ ਸੱਦਿਆ ਗਿਆ, ਸੁਰਜੀਤ ਸਿੰਘ ਬਰਨਾਲਾ ਪੰਜਾਬ ਦੇ ਮੁੱਖ ਮੰਤਰੀ ਸੀ ਉਹਨਾਂ ਨੂੰ ਉੱਥੇ ਸੱਦਿਆ ਗਿਆ, ਗਿਆਨੀ ਜੈਲ ਸਿੰਘ ਸੀ ਜਿਹੜੇ ਭਾਰਤ ਦੇ ਰਾਸ਼ਟਰਪਤੀ ਉਹਨਾਂ ਨੂੰ ਤਲਬ ਕੀਤਾ ਗਿਆ, ਤਨਖਾਹਾਂ ਲਾਈਆਂ ਗਈਆਂ।
ਤੇ ਜਿੰਨੇ ਵੀ ਉਹ ਚੌਂਤਰਿਆਂ ਦੇ ਉੱਤੇ ਲੋਕ ਬੈਠੇ ਸੀ, ਉਹਨਾਂ ਨੇ ਕਦੇ ਵੀ ਜਿਹੜੇ ਉਸ ਤਖਤ ਤੇ ਬੈਠੇ ਬੰਦੇ ਦੇ ਹੁਕਮਾਂ ਦੀ ਗੱਲ ਨਹੀਂ, ਪਰਵਾਹ ਨਹੀਂ, ਮਤਲਬ ਉਹਨਾਂ ਨੂੰ ਤਵੱਜੋ ਨਹੀਂ ਦਿੱਤੀ, ਬਲਕਿ ਸੰਸਥਾ ਦੇ ਵਕਾਰ ਨੂੰ ਬਹਾਲ ਰੱਖਦਿਆਂ ਹੋਇਆਂ ਹਮੇਸ਼ਾ ਸਿਰ ਝੁਕਾਇਆ ਤੇ ਇਹ ਗੱਲ ਕਹੀ ਕਿ ਅਸੀਂ ਪੇਸ਼ ਹੋਵਾਂਗੇ, ਤੇ ਉਹ ਬੰਦੇ ਪੇਸ਼ ਵੀ ਹੋਏ, ਚਾਹੇ ਜਥੇਦਾਰ ਕੋਈ ਸੀ, ਚਾਹੇ ਜਥੇਦਾਰ ਆਉਣ ਤੇ ਜਾਣ। ਇਹੋ ਗੱਲ ਕੁਲਦੀਪ ਸਿੰਘ ਗੜਗੱਜ ਨੇ ਵੀ ਕਹੀ। ਤਾਂ ਦੂਜੇ ਪਾਸੇ ਭਗਵੰਤ ਸਿੰਘ ਮਾਨ ਨੇ ਵੀ ਉਸੇ ਤਰੀਕੇ ਨਾਲ ਸੰਸਥਾ ਦੇ ਵਕਾਰ ਨੂੰ ਬਹਾਲ ਰੱਖਦਿਆਂ ਹੋਇਆਂ ਉਹਨਾਂ ਦੀ ਸਰਵਉੱਚਤਾ ਨੂੰ ਕਬੂਲਿਆ ਤੇ ਇੱਕ ਕਿਸਮ ਦਾ ਚੰਗਾ ਸੰਦੇਸ਼ ਦਿੱਤਾ ਕਿ ਹਾਂ ਭਈ ਮੈਂ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਮੰਨਦਾ ਹੈਗਾ। ਹੁਣ ਅਜਿਹੀ ਸਥਿਤੀ ਦੇ ਵਿੱਚ ਜਥੇਦਾਰ ਸਾਹਿਬ ਦੀ ਜਿਹੜੀ ਸਥਿਤੀ ਆ ਉਹ ਜ਼ਰੂਰ ਇੱਕ ਕਸੂਤੀ ਜਿਹੜੀ ਬਣ ਗਈ ਆ, ਕਿਉਂਕਿ ਵੱਖ-ਵੱਖ ਬੁੱਧੀਜੀਵੀਆਂ ਵੱਲੋਂ ਜਾਂ ਜਿਸ ਤਰੀਕੇ ਦਾ ਇਤਿਹਾਸ ਦਾ ਮੈਂ ਜ਼ਿਕਰ ਕੀਤਾ ਉਹਦੇ ਵਿੱਚ ਤਾਂ ਅੱਜ ਤੱਕ ਕਿਸੇ ਪਤਿਤ ਸਿੱਖ ਨੂੰ ਬੁਲਾਇਆ ਨਹੀਂ ਗਿਆ। ਹੁਣ ਜਿਸ ਜਿਸ ਤਰੀਕੇ ਨਾਲ ਪਤਿਤ ਸਿੱਖ ਨੂੰ ਬੁਲਾਇਆ ਗਿਆ ਉਹਦੇ ਖਿਲਾਫ ਹੁਣ ਕੀ ਕਾਰਵਾਈ ਹੋ ਸਕਦੀ ਹੈ? ਕਿਉਂਕਿ ਸੱਦਣਾ ਤਾਂ ਫਸੀਲ ਤੇ ਹੁੰਦਾ, ਫਸੀਲ ਤੇ ਉਹਨੂੰ ਸੱਦ ਨਹੀਂ ਸਕਦੇ। ਉਸ ਤੋਂ ਬਾਅਦ ਪਤਿਤ ਤਾਂ ਅੱਗੇ ਹੀ ਆ, ਇਹੋ ਹੀ ਹੋ ਸਕਦਾ ਕਿ ਹਾਂ ਭਈ ਵੱਡੀ ਤੋਂ ਵੱਡੀ ਸਜ਼ਾ ਤੇ ਇਹੋ ਹੀ ਹੋਊਗੀ ਕਿ ਹਾਂ ਭਈ ਤੁਹਾਨੂੰ ਪੰਥ ਚੋਂ ਛੇਕਿਆ ਜਾਂਦਾ। ਪਰ ਇਹ ਓਡਾ ਵੱਡਾ ਗੁਨਾਹ ਨਹੀਂ ਹੈਗਾ ਕਿ ਜਿੰਨਾ ਗਿਆਨੀ ਗੁਰਬਚਨ ਸਿੰਘ ਦਾ ਸੀ। ਗੁਰਬਚਨ ਸਿੰਘ ਨੇ ਉਸ ਬੰਦੇ ਨੂੰ ਵੀ ਮਾਫ ਕਰਤਾ ਜਿਹਨੇ ਗੁਰੂ ਗੋਬਿੰਦ ਸਿੰਘ ਦੀ ਵੇਸ਼ਭੂਸ਼ਾ ਪਾ ਕੇ ਬੇਅਦਬੀ ਜਿਹੜੀ ਕੀਤੀ ਔਰ ਦੂਜੇ ਪਾਸੇ ਬਹੁਤਾ ਤੇ ਜਿਹਦੇ ਬਕਾਇਦਾ ਹੁਕਮਨਾਮਾ ਸੀ ਉਹਨੂੰ ਮਾਫ ਕਰਤਾ, ਉਹਨੂੰ ਪੰਜ ਸੌ ਰੁਪਏ ਦੀ ਲਾ ਕੇ ਤੇ ਉਹ ਕਹਿੰਦੇ ਚਲੋ ਕੜਾਹ ਪ੍ਰਸ਼ਾਦ ਤੁਸੀਂ, ਤੁਹਾਨੂੰ ਸਭ ਕੁਝ ਮਾਫ। ਸੋ ਇੱਥੇ ਜਥੇਦਾਰ ਸਾਹਿਬ ਜਿਹੜੇ ਕਸੂਤੀ ਸਥਿਤੀ ਫਸ ਗਿਆ ਕਿ ਉਹ ਸਜ਼ਾ ਕੀ ਲਵਣਗੇ? ਹਾਂ ਕਿਤੇ ਇਦਾਂ ਨਾ ਹੋਵੇ, ਇਹ ਵੀ ਲੋਕੀ ਕਹਿੰਦੇ ਕਿ
ਪਰ ਪਰ ਜੀ ਪਰ ਅਣਖੀ ਸਰ, ਜਿਵੇਂ ਤੁਸੀਂ ਪਤਿਤ ਸ਼ਬਦ ਦੀ ਵਰਤੋਂ ਕੀਤੀ ਆ, ਕੱਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਇਸ ਸ਼ਬਦ ਦੀ ਵਰਤੋਂ ਕਰਦੇ, ਪਰ ਮੈਂ ਕੁਝ ਕੁ ਜੋ ਬੁੱਧੀਜੀਵੀ ਨੇ ਉਹਨਾਂ ਨੂੰ ਸੁਣਨ ਦੀ ਕੋਸ਼ਿਸ਼ ਕੀਤੀ, ਜਿੰਨਾ ਕੁ ਮੈਂ ਉਹਨਾਂ ਤੋਂ ਸਮਝ ਪਾਇਆ, ਪਤਿਤ ਸ਼੍ਰੇਣੀ ਦੇ ਵਿੱਚ ਉਸ ਵਿਅਕਤੀ ਨੂੰ ਗਿਣਿਆ ਜਾਂਦਾ ਜੋ ਪਹਿਲਾਂ ਅੰਮ੍ਰਿਤਧਾਰੀ ਹੋਵੇ, ਕੁਝ ਗਲਤੀਆਂ ਦੇ ਕਾਰਨ ਜਾਂ ਸਿੱਖ ਮਰਿਆਦਾ ਦੀ ਉਲੰਘਣਾ ਦੇ ਕਾਰਨ ਉਹ ਆਪਣੇ ਆਪਣੇ ਜੋ ਸਿਧਾਂਤਾਂ ਤੋਂ ਪਰਾਂ ਹੋ ਜਾਂਦੇ ਨੇ, ਤਾਂ ਬਾਅਦ ਦੇ ਵਿੱਚ ਉਹਨਾਂ ਨੂੰ ਪਤਿਤ ਸ਼੍ਰੇਣੀ ਦੇ ਵਿੱਚ ਗਿਣਿਆ ਜਾਂਦਾ। ਪਰ ਮੁੱਖ ਮੰਤਰੀ Bhagwant Maan ਤਾਂ ਸ਼ੁਰੂ ਤੋਂ ਹੀ ਅੰਮ੍ਰਿਤਧਾਰੀ ਨਹੀਂ ਸੀ, ਕਿ ਉਹਨਾਂ ਨੂੰ ਪਤਿਤ ਸ਼੍ਰੇਣੀ ਦੇ ਵਿੱਚ ਐਡ ਕੀਤਾ ਜਾ ਸਕਦਾ ਜੀ?
ਦੇਖੋ, ਜਿਹੜੀ ਪਤਿਤ ਸ਼ਬਦ ਦੀ ਜਿਹੜੀ ਪਰਿਭਾਸ਼ਾ ਆ ਉਹ ਹਰ ਬੰਦਾ ਆਪੋ ਆਪਣੇ ਤਰੀਕੇ ਨਾਲ ਕਰਦਾ। ਹੁਣ ਤੁਸੀਂ ਇਹ ਕੁਐਸਚਨ ਉਠਾਇਆ ਜਿਹੜੀ ਬੁੱਧੀ ਜੀਵਨ ਦੇ ਸੰਦਰਭ 'ਚ ਕਿ ਜਿਹੜਾ ਬੰਦਾ ਅੰਮ੍ਰਿਤਧਾਰੀ ਹੋਵੇ ਤਾਂ ਅੰਮ੍ਰਿਤ ਭੰਗ ਕਰਦੇ ਉਸ ਨੂੰ ਪਤਿਤ ਕਿਹਾ ਜਾਂਦਾ। ਜ਼ਰੂਰੀ ਨਹੀਂ ਕਿ ਪਤਿਤ ਉਹ ਸ਼ਬਦ ਵਾਸਤੇ ਕਿ ਅੰਮ੍ਰਿਤਧਾਰੀ ਹੀ ਹੋਣਾ, ਮਤਲਬ ਸਿੱਖ ਜਿਹੜੇ ਉਹ ਸਾਰੇ ਹੀ ਨੇ, ਅੰਮ੍ਰਿਤਧਾਰੀ ਹੋਣਾ ਅਲੱਗ ਆ, ਪਤਿਤ ਸਿੱਖ ਹੋਣਾ ਉਹ ਆ ਕਿ ਜਿਹਦੇ ਕੇਸ ਨਹੀਂ ਆ, ਜਿਹੜਾ ਦਾੜੀ ਕੱਟਦਾ, ਜਿਹੜਾ ਸ਼ਰਾਬ ਦਾ ਸੇਵਨ ਕਰਦਾ, ਮਾਸ ਦਾ ਸੇਵਨ ਕਰਦਾ, ਭਾਵ ਜਿਹੜਾ ਅੰਮ੍ਰਿਤਧਾਰੀ ਨਹੀਂ ਹੈ।
ਜੀ
ਜਿਹੜੀ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਜੋ ਡਿਫਾਈਨ ਹੈ ਉਹਦੇ ਅਨੁਸਾਰ ਤੇ ਇਹ ਜੋ ਮੇਰੀ ਸਮਝ ਦੇ ਵਿੱਚ ਹੈ ਜਾਂ ਜੋ ਕੁਝ ਮੈਂ ਜਾਣਦਾ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਪੋਸਟਾਂ ਐਡਵਰਟਾਈਜ਼ ਕਰਦੀ ਹੈ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਹੁਣ ਚਾਹੇ ਮੈਡੀਕਲ ਦੇ ਖੇਤਰ 'ਚ ਵੀ, ਤਾਂ ਬਕਾਇਦਾ ਉੱਤੇ ਲਿਖਿਆ ਹੁੰਦਾ ਕਿ ਇਹਦੇ ਵਾਸਤੇ ਪਤਿਤ ਸਿੱਖ ਐਲੀਜੀਬਲ ਨਹੀਂ ਹੈ।
ਜੀ
ਤਾਂ ਪਤਿਤ ਸਿੱਖ ਉਹ ਮੰਨਿਆ ਜਾਂਦਾ ਕਿ ਜਿਹੜਾ ਰੋਮਾਂ ਦੀ ਬੇਅਦਬੀ ਕਰਦਾ।
ਜੀ
ਕਿ ਮੰਨ ਲਓ ਜਿਸ ਤਰ੍ਹਾਂ ਮੈਂ ਆ, ਮੈਂ ਦਸਤਾਰ ਸਜਾਈ ਹੈ ਪਰ ਮੇਰੇ ਵਾਲ ਕੱਟੇ ਨੇ, ਮੇਰੀ ਦਾੜੀ ਕੱਟੀ ਆ, ਤਾਂ ਮੈਂ ਸਿੱਖ ਸਿੱਖ ਜ਼ਰੂਰ ਆ ਪਰ ਮੈਂ ਪਤਿਤ ਸਿੱਖ ਹਾਂ, ਨਾ ਕਿ ਅੰਮ੍ਰਿਤਧਾਰੀ ਸਿੱਖ।
ਜੀ
ਸੋ ਇਹ ਜਿਹੜੀ ਕਲੀਅਰ ਇਹ ਕਲੀਅਰ ਕੱਟ ਜਿਹੜੀ ਗੱਲ ਹੈਗੀ, ਬਾਕੀ ਪਤਿਤ ਸ਼ਬਦ ਦੀ ਆਪੋ ਆਪਣੇ ਤਰੀਕੇ ਨਾਲ ਬੰਦਾ ਪਰਿਭਾਸ਼ਿਤ ਕਰਦਾ, ਪਰ ਜਿਹੜੀ ਸਿੱਖ ਰਹਿਤ ਮਰਿਆਦਾ ਉਹਦੇ ਅਨੁਸਾਰ ਇਹ ਹੈ। ਤਾਂ ਉਸ ਸੰਦਰਭ ਦੇ ਵਿੱਚ ਤਾਂ ਫਿਰ ਜੇ ਭਗਵੰਤ ਸਿੰਘ ਮਾਨ ਜਿਹੜਾ ਆਉਂਦਾ ਹੀ ਨਹੀਂ, ਉਹ ਤੇ ਕੀ ਐਕਸ਼ਨ ਜਿਹੜਾ ਉਹ ਲੈ ਲਓਗੇ? ਹਾਲਾਂਕਿ ਐਕਸ਼ਨ ਤਾਂ ਵੱਡੇ ਤੋਂ ਵੱਡਾ ਇਹੋ ਲਿਆ ਜਾ ਸਕਦਾ ਕਿ ਹਾਂ ਭਾਈ ਤੁਹਾਨੂੰ ਪੰਥ ਚੋਂ ਛੇਕ ਦਿੱਤਾ ਜਾਂਦਾ, ਕੋਈ ਸਿੱਖ ਜਿਹੜਾ ਉਹਨਾਂ ਨਾਲ ਮੇਲ ਜੋਲ ਨਾ ਰੱਖੇ, ਰੋਟੀ ਬੋਟੀ ਦਾ ਰਿਸ਼ਤਾ ਜਿਹੜਾ ਨਾ ਰੱਖੇ, ਇਸ ਤੋਂ ਵੱਡੀ ਸਜ਼ਾ ਤਾਂ ਜਿਹੜੀ ਕੋਈ ਨਹੀਂ ਹੈ, ਉਹ ਅਗਲਾ ਮਾਫੀ ਮੰਗ ਲੂਗਾ ਕੰਮ। ਪਰ ਇਹਦੇ ਨਾਲ ਸਥਿਤੀਆਂ ਜਿਹੜੀਆਂ ਹੋਰ ਤਰੀਕੇ ਦੀਆਂ ਜਾਣਗੀਆਂ, ਕਿਉਂਕਿ ਜਥੇਦਾਰ ਸਾਹਿਬ ਨੇ ਇੱਕ ਹੁਕਮਨਾਮਾ ਜਿਹੜਾ ਗੱਲ ਜਦੋਂ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਕੀਤੀ, ਉਹਦੇ ਸੰਦਰਭ 'ਚ ਕਿਹਾ ਜੀ ਮੈਂ ਹੁਕਮਨਾਮਾ ਜਾਰੀ ਕਰ ਚੁੱਕਾ, ਉਹਦੇ ਸੰਬੰਧੀ ਕਾਰਵਾਈ ਚੱਲੀ ਹੈ। ਤੇ ਜਦੋਂ ਕਿ ਦੂਜੇ ਪਾਸੇ ਪੰਜਾਬ ਸਰਕਾਰ ਉਸੇ ਤਰੀਕੇ ਨਾਲ ਗ੍ਰਿਫਤਾਰੀਆਂ ਦਾ ਸਿਲਸਿਲਾ ਜਾਰੀ ਆ। ਔਰ ਰੱਖੜਾ ਸਾਹਿਬ, ਮੈਨੂੰ ਲੱਗਦਾ ਕਿ ਪੰਦਰਾਂ ਜਨਵਰੀ ਤੋਂ ਪਹਿਲਾਂ ਪਹਿਲਾਂ ਜਿਸ ਦਿਨ ਭਗਵੰਤ ਸਿੰਘ ਮਾਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੇਸ਼ ਹੋਣਾ, ਉਸ ਤੋਂ ਪਹਿਲਾਂ ਪਹਿਲਾਂ ਅਠਾਈ ਸਰੂਪਾਂ ਦੇ ਸੰਦਰਭ 'ਚ ਪੰਜਾਬ ਸਰਕਾਰ ਹੁਣ ਹਮਲਾਵਰ ਰੁੱਖੋਂ ਅਪਣਾਉਂਦਿਆਂ ਹੈ ਸ਼੍ਰੋਮਣੀ ਕਮੇਟੀ ਦੇ ਉੱਤੇ ਸਕੰਜਾ ਕੱਸੂਗੀ, ਤਾਂ ਜੋ ਲੋਕਾਂ ਦਾ ਧਿਆਨ ਜਿਹੜਾ ਉਸ ਪਾਸੇ ਚਲੇ ਜਾਵੇ ਤੇ ਇਹ ਮੁੱਦਾ ਜਿਹੜਾ ਇਹ ਠੰਡੇ ਬਸਤੇ 'ਚ ਚਲਾ ਜਾਵੇ। ਹੋ ਸਕਦਾ ਕਿ ਇਹਨਾਂ ਪੰਜਾਂ ਸੱਤਾਂ ਦਿਨਾਂ 'ਚ ਵੱਡੇ ਪੱਧਰ ਤੇ ਜਾਂ ਵੱਡੇ ਅਹੁਦਿਆਂ ਦੇ ਬੰਦੇ ਦੀਆਂ ਗ੍ਰਿਫਤਾਰੀਆਂ ਜਿਹੜੀਆਂ ਉਹ ਹੋ ਸਕਦੀਆਂ ਨੇ, ਕਿਉਂਕਿ ਇਹ ਲੜਾਈ ਹੁਣ ਆਪਣੇ ਸਿਖਰ ਵੱਲ ਜਿਹੜੀ ਵੱਧ ਚੁੱਕੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਜਿਹੜਾ ਬ੍ਰਹਮਸਤਰ ਸੀ ਉਹਨਾਂ ਨੇ ਕੱਲ੍ਹ ਦਾ ਚਲਾ ਦਿੱਤਾ। ਹੁਣ ਵਾਰੀ ਆ ਪੰਜਾਬ ਸਰਕਾਰ ਦੀ। ਪੰਜਾਬ ਸਰਕਾਰ ਪਿੱਛੋਂ ਟਲੀ ਨਹੀਂ। ਜਿਸ ਤਰੀਕੇ ਨਾਲ ਸਤਿੰਦਰ ਸਿੰਘ ਕੋਹਲੀ, ਕਮਲਜੀਤ ਸਿੰਘ, ਤਿੰਨ ਬੰਦੇ ਹੁਣ ਤੱਕ ਗ੍ਰਿਫਤਾਰ ਹੋ ਚੁੱਕੇ ਆ, ਤਾਂ ਪੰਜਾਬ ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ ਅਸੀਂ ਇਸ ਪੱਧਰ ਤੇ ਬੜੀ ਛੇਤੀ ਜਿਹੜੇ ਪਹੁੰਚ ਜਾ। ਬਲਤੇਜ ਪੰਨੂ ਜਿਹੜੇ Aam Aadmi Party ਦੇ ਬੁਲਾਰੇ ਨੇ, ਉਹਨਾਂ ਨੇ ਇਹ ਗੱਲ ਕਹੀ ਕਿ ਹਾਂ ਭਾਈ ਕਾਨੂੰਨ ਆਪਣੀ ਕੰਮ ਕਰੇਗਾ। ਤਾਂ ਸੋ ਮੈਨੂੰ ਇਸ ਤਰੀਕੇ ਨਾਲ ਲੱਗਦਾ ਕਿ ਇੱਕ ਪਾਸੇ ਦਾ ਬ੍ਰਹਮਸਤਰ ਜਿਹੜਾ ਚਲਾਉਣਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਥੇਦਾਰ ਉਹਨਾਂ ਦੇ ਬੋਲਾਂ ਦੇ ਰੂਪ 'ਚ ਚਲਾ ਦਿੱਤਾ। ਹੁਣ ਵਾਰੀ ਜਿਹੜੀ ਪੰਜਾਬ ਸਰਕਾਰ ਦੀ ਹੈ, ਤੁਸੀਂ ਦੇਖਿਓ ਕਿ ਇਹਨਾਂ ਆਉਂਦੇ ਦਿਨਾਂ ਦੇ ਵਿੱਚ ਹੋ ਸਕਦਾ, ਮੈਂ ਪੁਸ਼ਟੀ ਨਹੀਂ ਕਰ ਰਿਹਾ ਕਿ ਹੋ ਸਕਦਾ ਕਿ ਵੱਡੇ ਪੱਧਰ ਤੇ ਉਹ ਬਹੁਤ ਵੱਡੇ ਬੰਦਿਆਂ ਨੂੰ ਜਿਹੜੀ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਜਿਹੜੀ ਉਹ ਹੱਥ ਪਾ ਲੇ। ਬਾਕੀ ਹੁਣ ਜਥੇਦਾਰ ਸਾਹਿਬ ਕਹਿੰਦੇ ਆ ਕਿ ਹਾਂ ਭਾਈ ਉਹ ਹੁਕਮਨਾਮਾ ਜਾਰੀ ਆ, ਹੁਕਮਨਾਮੇ ਦੀ ਜਿਹੜੀ ਉਲੰਘਣਾ ਕਰੂਗਾ, ਉਲੰਘਣਾ ਤਾਂ ਹੁਣ ਪੰਜਾਬ ਪੁਲਿਸ ਕਰ ਰਹੀ ਹੈ। ਜਥੇਦਾਰ ਨੇ ਮੁੱਖ ਮੰਤਰੀ ਨੂੰ ਤਾਂ ਸੱਦ ਲਿਆ ਜਿਹੜੇ ਪੰਜਾਬ ਦੇ ਗ੍ਰਹਿ ਮੰਤਰੀ ਆ, ਹੁਣ ਡੀਜੀਪੀ ਪੰਜਾਬ ਦੇ ਰਹਿ ਗਏ ਆ, ਗੌਰਵ ਯਾਦਵ, ਉਹਨੂੰ ਵੀ ਸੱਦਿਆ ਜਾ ਸਕਦਾ। ਹੁਣ ਜਥੇਦਾਰ ਸਾਹਿਬ ਕਿਤੇ ਇਹ ਨਾ ਹੁਕਮਨਾਮਾ ਜਾਰੀ ਕਰ ਦੇਣ, ਕਿਉਂਕਿ ਇੱਕ ਤਾਂ ਇਹ ਕਹਿ ਸਕਦੇ ਕਿ ਭਗਵੰਤ ਸਿੰਘ ਮਾਨ ਨੇ ਸਿੱਖ ਜਦੋਂ ਸਜ਼ਾ ਦੇਣੀ ਤਨਖਾਹ ਦੇ ਰੂਪ 'ਚ ਕਿ ਹਾਂ ਭਈ ਰੋਟੀ ਬੋਟੀ ਦਾ ਰਿਸ਼ਤਾ ਨਾ ਰੱਖੋ। ਦੂਜੇ ਪਾਸੇ ਇਹ ਵੀ ਗੱਲ ਜਥੇਦਾਰ ਸਾਹਿਬ ਡਰਿਆ ਲੋਕੀ, ਮਤਲਬ ਜਸਟ ਮਜ਼ਾਕ ਦੇ ਵਿੱਚ ਲੋਕੀ ਇਹ ਵੀ ਗੱਲ ਕਹਿੰਦੇ ਕਿ ਜਥੇਦਾਰ ਹੁਣ ਇਹ ਨਾ ਗੱਲ ਕਹਿ ਦੇ ਕਿ ਜਿੰਨੇ ਵੀ ਸਿੱਖ ਮੁਲਾਜ਼ਮ ਨੇ ਪੰਜਾਬ ਸਰਕਾਰ ਦੀ ਨੌਕਰੀ ਛੱਡ ਦੇਣ, ਕਿਉਂਕਿ ਭਗਵੰਤ ਸਿੰਘ ਮਾਨ ਜਿਹੜਾ ਉੱਥੋਂ ਦਾ ਮੁਖੀ ਹੈ। ਸੋ ਇਹ ਜਥੇਦਾਰ ਸਾਹਿਬ ਨੂੰ ਸੋਚਣਾ ਚਾਹੀਦਾ ਕਿ ਹੁਣ ਜਿਹੜੀ ਸਥਿਤੀ ਇਹੋ ਜਿਹੀ ਬਣ ਗਈ ਆ, ਇਸ ਨੂੰ ਟੈਕਲ ਕਿਵੇਂ ਕਰਨਾ, ਕਿਉਂਕਿ ਉਹ ਕੱਲ੍ਹ ਦੇ ਆਲੋਚਨਾ ਦੇ ਪਾਤਰ ਬਣੇ ਆ। ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਨੇ ਜਿਹੜੀ ਸ਼ਬਦਾਵਲੀ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਸਬੰਧ ਵਿੱਚ ਵਰਤੀ ਆ, ਆਪਾਂ ਨਹੀਂ ਕਹਿ ਸਕਦੇ। ਉਹ ਕਹਿੰਦੇ ਕਿ ਜੇ ਹਿੰਮਤ ਹੈਗੀ ਤਾਂ ਮੈਨੂੰ ਸੱਦੋ। ਅਜੇ ਹੁਣ ਸਿੱਖ ਜਥੇਬੰਦੀਆਂ ਜਿਹੜੀਆਂ ਦੂਜੀਆਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀ Bhagwant Maan ਦੀ ਸਪੋਰਟ ਤੇ ਖਲੋਤੀਆਂ ਨੇ, ਉਹ ਵੀ ਤੁਸੀਂ ਦੇਖੋ ਕੱਲ੍ਹ ਪਰਸੋਂ ਤੱਕ ਉਹਨਾਂ ਨੇ ਮੈਦਾਨ ਦੇ ਵਿੱਚ ਆ ਜਾਣਾ, ਸ਼ਾਮ ਤੱਕ ਉਹਨਾਂ ਦੀਆਂ ਸਟੇਟਮੈਂਟਾਂ ਵੀ ਆ ਜਾਣੀਆਂ। ਪਰ ਆਪਣੇ ਰਖੜਾ ਸਾਹਿਬ, ਪੰਥ ਦੇ ਵਿੱਚ ਜਾਂ ਸਿੱਖਾਂ ਭਾਈਚਾਰੇ ਦੇ ਵਿੱਚ ਇਹ ਜਿਹੜੀ ਭਰਾ ਮਾਰੂ ਜੰਗ ਜਿਹੜੀ ਆ, ਇਹ ਨਹੀਂ ਹੋਣੀ ਚਾਹੀਦੀ। ਇਹ ਖਾਸ ਤੌਰ ਤੇ ਇਹ ਪੰਥਕ ਵਾਸਤੇ ਨੁਕਸਾਨ ਆ, ਵਿਅਕਤੀਆਂ ਵਾਸਤੇ ਨਹੀਂ। ਨਾ Bhagwant Maan ਨੂੰ ਨੁਕਸਾਨ ਆ, ਨਾ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਨੁਕਸਾਨ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਨਾ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਵੀ ਪੇਸ਼ ਹੋਇਆ, ਉਹਨੂੰ ਕੀ ਕੀ ਹੋ ਗਿਆ? ਦੋ ਤਰੀਕ ਦੇ ਹੁਕਮਨਾਮੇ ਸਾਹਮਣੇ ਸਾਰਾ ਕੁਝ ਮੰਨ ਲਿਆ, ਬਾਅਦ ਚ ਕਹਿੰਦਾ ਮੈਂ ਨਹੀਂ ਮੰਨਦਾ ਜੀ, ਮੈਂ ਤਾਂ ਵੈਸੇ ਕਰ। ਸੋ ਸੰਸਥਾ ਦਾ ਜਿਹੜਾ ਵਕਾਰ ਆ, ਉਹਨੂੰ ਦਾਅ ਤੇ ਨਹੀਂ ਲੱਗਣਾ ਚਾਹੀਦਾ। ਇਹਦੀ ਜ਼ਿੰਮੇਵਾਰੀ ਜਿਹੜੀ ਆ ਹੁਣ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਉਹਨਾਂ ਸੱਦ ਤੇ ਲਿਆ, ਪਰ ਹੁਣ ਉਸ ਵਕਾਰ ਨੂੰ ਬਹਾਲ ਰੱਖਣਾ ਚਾਹੀਦਾ। ਜੇ Bhagwant Maan ਦੇ ਦੋਸ਼ ਸਿੱਧ ਹੁੰਦੇ ਆ ਤਾਂ ਪੰਥਕ ਰਵਾਇਤਾਂ ਅਨੁਸਾਰ ਉਹਨਾਂ ਨੂੰ ਸਜ਼ਾ ਜਿਹੜੀ ਬਣਦੀ ਉਹ ਦਿੱਤੀ ਜਾਣੀ ਚਾਹੀਦੀ ਆ, ਨਾ ਕਿ ਕਿਸੇ ਇੱਕ ਧਿਰ ਨੂੰ ਖੁਸ਼ ਕਰਨ ਕਰਕੇ ਤੇ ਤਿੰਨ ਸੌ ਅਠਾਈ ਸਰੂਪਾਂ ਦੀ ਜਾਂਚ ਨੂੰ ਬੰਦ ਕਰਾਉਣ ਦੇ ਸੰਦਰਭ 'ਚ ਇੱਕ ਜ਼ੋਰ ਜਿਸ ਤਰੀਕੇ ਨਾਲ ਕਥਿਤ ਤੌਰ ਤੇ ਪਾਇਆ ਜਾ ਰਿਹਾ, ਉਸ ਜ਼ੋਰ ਤੋਂ ਅਵਾਇਡ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਕਾਰ ਨੂੰ ਬਹਾਲ ਜਿਹੜਾ ਉਹ ਰੱਖਣਾ ਚਾਹੀਦਾ। ਹੁਣ ਜਿਸ ਤਰੀਕੇ ਨਾਲ ਕੱਲ੍ਹ ਉਹਨਾਂ ਨੇ ਮੂਰ ਮੰਡੀ ਦੇ ਸੰਦਰਭ ਦੇ ਵਿੱਚ ਸਵਾਲ ਉਠਾਏ ਕਿ ਹਾਂ ਭਈ ਉਹਦੇ ਵਿੱਚ ਪੰਜਾਬ ਸਰਕਾਰ ਨੇ ਕੀ ਕੀਤਾ, ਤਾਂ ਉਸ ਤੋਂ ਪਹਿਲਾਂ ਬਰਗਾੜੀ ਦੀਆਂ ਘਟਨਾਵਾਂ ਜਦੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਸੀ, ਉਸ ਤੋਂ ਬਾਅਦ ਚ ਕਾਂਗਰਸ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਉਂਦੀ ਹੈ, ਤਾਂ ਫਿਰ ਉਹਨਾਂ ਸਾਰਿਆਂ ਨੂੰ ਸੱਦ ਲੈਣਾ ਚਾਹੀਦਾ, ਸਾਰੇ ਪੇਸ਼ ਹੋ ਜਾਣ, ਹਾਂ ਸਾਰਿਆਂ ਨੂੰ ਪੁੱਛਿਆ ਜਾਵੇ। ਤੇ ਜੇ ਤੁਸੀਂ ਇੱਕ ਹੀ ਪਾਰਟੀ ਨੂੰ ਸੱਦ ਕੇ ਉਹਦੇ ਮੁੱਖ ਮੰਤਰੀ ਨੂੰ ਪੁੱਛੋਗੇ, ਸਵਾਲ ਕਰੋਗੇ, ਤਾਂ ਫਿਰ ਤੁਹਾਡੀ ਕਾਰਜਕਾਰੀ ਵੀ ਸਵਾਲਾਂ ਦੇ ਘੇਰੇ ਵਿੱਚ ਆਊਗੀ ਆਊਗੀ ਜਿਸ ਤਰੀਕੇ ਨਾਲ ਹੁਣ ਆਈ ਆ। ਹੁਣ ਕੱਲ੍ਹ ਦੀ ਜਿਹੜੀ ਗੱਲ, ਰਾਮ ਰਹੀਮ ਜਿਹੜਾ ਪਰੋਲ ਤੇ ਬਾਹਰ ਆਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੇਵਲ ਇੰਨੀ ਗੱਲ ਕਹਿ ਰਹੀ ਉਹਦੀ ਨਿਖੇਧੀ ਕਰਨੀ, ਗੱਲ ਮੁੱਦਾ ਨਿਖੇਧੀ ਤਾਂ ਕਰਕੇ ਹੀ ਕੰਮ ਖਤਮ ਹੋ ਜਾਂਦਾ, ਕਿਉਂਕਿ ਐਡਾ ਵੱਡਾ ਉਹ ਬੰਦੇ ਨੇ ਗੁਨਾਹ ਕੀਤਾ ਹੋਵੇ, ਤੁਸੀਂ ਕਿ ਉਹ ਚੱਲ ਮਤਲਬ ਪੈਰੋਲ ਤੇ ਉਹ ਆ ਜਾਂਦਾ ਤੇ ਤੁਸੀਂ ਗੱਲ ਸਿਰਫ ਨਿੱਕੀ ਗੱਲ ਖਤਮ ਕਰ ਦਿੰਦੇ ਜੇ। ਕੋਈ ਮੋਰਚਾ ਉਹਦੇ ਸੰਦਰਭ ਚ ਲਾਇਆ ਜਾਣਾ ਚਾਹੀਦਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕੋਈ ਕੌਮ ਦੇ ਨਾਂ ਤੇ ਸੰਦੇਸ਼ ਦੇਣਾ ਚਾਹੀਦਾ। ਜਥੇਦਾਰ ਉੱਥੇ ਤੇ ਚੁੱਪ ਕਰ ਜਾਂਦਾ, ਬਸ ਜੋ ਸ਼੍ਰੋਮਣੀ ਕਮੇਟੀ ਨਿਖੇਧੀ ਕਰਕੇ ਕੰਮ ਖਤਮ ਕਰ ਦਿੰਦੀ ਆ। ਸੋ ਜਥੇਦਾਰ ਸਾਹਿਬ ਨੂੰ ਚਾਹੀਦਾ ਕਿ ਜਿਹੜੇ ਤਖਤ ਤੇ ਬੈਠੇ ਨੇ ਉਹਦਾ ਵਕਾਰ ਨੂੰ ਹੁਣ ਸੱਟ ਨਹੀਂ ਲੱਗਣੀ ਚਾਹੀਦੀ। ਇਸ ਮਸਲੇ ਨੂੰ ਪੰਥਕ ਰਵਾਇਤਾਂ ਦੇ ਅਨੁਸਾਰ ਜਿਹੜਾ ਉਹ ਹੱਲ ਕੀਤਾ ਜਾਣਾ ਚਾਹੀਦਾ।
ਬਿਲਕੁਲ ਅਣਖੀ ਸਰ, ਜਿਵੇਂ ਤੁਸੀਂ ਕਿਹਾ ਕਿ ਭਰਾ ਮਾਰੂ ਜੰਗ ਬੰਦ ਹੋਣੀ ਚਾਹੀਦੀ ਹੈ, ਪੰਥ ਦਾ ਵੱਡਾ ਨੁਕਸਾਨ ਹੈ। ਉਸ ਦੇ ਨਾਲ ਹੀ ਸਰ, ਜਿਹੜੇ ਵਾਅਦੇ ਕਰਕੇ ਸੱਤਾ ਦੇ ਵਿੱਚ Aam Aadmi Party ਆਈ ਸੀ, ਅਮਨ ਕਾਨੂੰਨ ਦੀ ਸਥਿਤੀ ਲਾ ਲਓ, ਸਿੱਖਿਆ ਕ੍ਰਾਂਤੀ ਲਾ ਲਓ ਜਾਂ ਸਿਹਤ ਕ੍ਰਾਂਤੀ ਲਾ ਲਓ, ਇੱਕ ਵੀ ਵਾਅਦਿਆਂ ਦੇ ਉੱਪਰ ਖਰੀ ਉਤਰਦੀ ਨਹੀਂ ਦਿਖਾਈ ਦੇ ਰਹੀ। ਤੇ ਹੁਣ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਜੋ ਤਿੰਨ ਸੌ ਤਰਤਾਲੀ ਸਾਈਕੋਲੋਜਿਸਟਾਂ ਦੀ ਭਰਤੀ ਕੱਢੀ ਗਈ ਸੀ, ਉਹ ਭਰਤੀ ਵੀ ਵਿਵਾਦਾਂ ਦੇ ਘੇਰੇ ਦੇ ਵਿੱਚ ਘਿਰਦੀ ਦਿਖਾਈ ਦੇ ਰਹੀ ਹੈ। ਮਾਨਯੋਗ ਹਾਈਕੋਰਟ ਦੇ ਵੱਲੋਂ ਸਰਕਾਰ ਦੇ ਫੈਸਲੇ ਤੇ ਰੋਕ ਲਗਾ ਦਿੱਤੀ ਗਈ ਹੈ। ਸਰਕਾਰ ਦਾ ਫੈਸਲਾ ਕੀ ਸੀ ਤੇ ਰੋਕ ਕਿਉਂ ਲੱਗੀ ਹੈ ਜੀ?
ਦੇਖੋ ਰਖੜਾ ਸਾਹਿਬ, ਬੜੀ ਹੈਰਾਨੀ ਵਾਲੀ ਖਬਰ ਜਿਹੜੀ ਇਹ ਸਾਹਮਣੇ ਜਿਹੜੀ ਆਈ ਆ, ਔਰ ਇਹਦੇ ਨਾਲ ਪੰਜਾਬ ਸਰਕਾਰ ਦੀ ਜਿਹੜੀ ਸਿੱਖਿਆ ਨੀਤੀ ਤੇ ਹੁਣ ਸਿਹਤ ਨੀਤੀ ਦੀ ਜਿਹੜੀ ਪੋਲ ਜਿਹੜੀ ਖੁੱਲ ਕੇ ਸਾਹਮਣੇ ਜਿਹੜੀ ਉਹ ਆਈ ਆ। ਇੱਕ ਪਾਸੇ ਤਾਂ ਪੰਜਾਬ ਸਰਕਾਰ ਨੇ ਇੱਕ ਜਨਵਰੀ ਤੋਂ ਪੰਜਾਬ ਦੇ ਵਿੱਚ ਦਸ ਲੱਖ ਦੀ ਬੀਮਾ, ਸਿਹਤ ਬੀਮਾ ਜੀ ਸ਼ੁਰੂ ਕੀਤੀ ਆ ਕਿ ਜਿਹੜੀ ਸਾਰੇ ਪੰਜਾਬ ਦੇ ਲੋਕਾਂ ਵਾਸਤੇ ਤਿੰਨ ਕਰੋੜ ਜਿਹੜੇ ਪੰਜਾਬ ਦੇ ਨਾਗਰਿਕ ਨੇ ਉਹਨਾਂ ਨੂੰ ਮਿਲੂਗੀ। ਦੂਜੇ ਪਾਸੇ ਪੰਜਾਬ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਅਸੀਂ ਹਸਪਤਾਲਾਂ ਦੇ ਵਿੱਚ ਵਧੀਆ ਡਾਕਟਰ ਜਿਹੜੇ ਉਹ ਭਰਤੀ ਕਰਦੇ ਆ ਤਾਂ ਜੋ ਪ੍ਰਾਈਵੇਟ ਜਿਹੜੇ ਡਾਕਟਰ ਨੇ ਉਹ ਪੰਜਾਬ ਦੇ ਨਾਗਰਿਕਾਂ ਦਾ ਸ਼ੋਸ਼ਣ ਨਾ ਕਰ ਸਕਣ। ਬੜੇ ਇਹੋ ਜਿਹੇ ਦਾਅਵੇ Aam Aadmi Party ਕਲੀਨਿਕ ਜਿਹੜੇ, ਪਰ ਜੇਕਰ ਉਹਨਾਂ ਦੇ ਵਿੱਚ ਡਾਕਟਰ ਹੀ ਭਰਤੀ ਜਿਹੜੀ ਨਹੀਂ ਹੈਗੀ ਤਾਂ ਫਿਰ ਸਰਕਾਰ ਦੀ ਕਥਨੀ ਤੇ ਕਰਨੀ ਦੇ ਵਿੱਚ ਜਿਹੜਾ ਸਾਫ਼ ਅੰਤਰ ਜਿਹੜਾ ਉਹ ਸਾਹਮਣੇ ਆਉਂਦਾ। ਚਲੋ ਦੀ ਛੋਟ ਹੋ ਸਕਦੀ ਹੈ, ਮੰਨ ਲਿਆ, ਪਰ ਸਰਕਾਰ ਜੇਕਰ ਆਪਣੀਆਂ ਨੀਤੀਆਂ ਨੂੰ ਹੀ ਆਪ ਹੀ ਜਾਰੀ ਕਰਕੇ ਆਪ ਹੀ ਉਹਨਾਂ ਨੂੰ ਰੱਦ ਕਰਦੇ ਤਾਂ ਫਿਰ ਸਵਾਲ ਜਿਹੜੇ ਉੱਠਣੇ ਲਾਜ਼ਮੀ ਨੇ। ਇਹ ਬੜਾ ਵੱਡਾ ਮਹੱਤਵਪੂਰਨ ਜਿਹੜਾ ਮੁੱਦਾ ਆਪਣੇ ਰਖੜਾ ਸਾਹਿਬ ਉਹ ਸਾਹਮਣੇ ਆਇਆ। ਤਿੰਨ ਸੌ ਤਰਤਾਲੀ ਸਾਈਕੋਲੋਜਿਸਟ ਜਿਹੜੇ ਸੀ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਅਪ੍ਰੈਲ ਮਹੀਨੇ ਦੇ ਵਿੱਚ ਉਹਨਾਂ ਦੀ ਭਰਤੀ ਦਾ ਜਿਹੜਾ ਇਸ਼ਤਿਹਾਰ ਉਹ ਦਿੱਤਾ ਗਿਆ ਤੇ ਬਕਾਇਦਾ ਤੌਰ ਤੇ ਅਪ੍ਰੈਲ ਤੋਂ ਬਾਅਦ ਜੂਨ ਮਹੀਨੇ ਦੇ ਵਿੱਚ, ਮਾਫ਼ ਕਰਨਾ ਮਈ ਮਹੀਨੇ 'ਚ ਉਹਨਾਂ ਦਾ ਟੈਸਟ ਹੁੰਦਾ ਤੇ ਜਿਨ੍ਹਾਂ ਦੇ ਵਿੱਚੋਂ ਇੱਕ ਸੌ ਅੱਸੀ ਜਿਹੜੇ ਉਮੀਦਵਾਰ ਨੇ ਉਹਨਾਂ ਦਾ ਟੈਸਟ ਕੁਆਲੀਫਾਈ ਹੋ ਜਾਂਦਾ ਤੇ ਉਹਨਾਂ ਦੇ ਬਕਾਇਦਾ ਤੌਰ ਤੇ ਦਸਤਾਵੇਜ਼ ਜਿਹੜੇ ਨੇ ਉਹ ਚੈੱਕ ਕਰਨ ਵਾਸਤੇ ਮਈ ਜਾਂ ਜੂਨ ਦੇ ਮਹੀਨੇ 'ਚ ਦਸਤਾਵੇਜ਼ ਚੈੱਕ ਜਿਹੜੇ ਉਹ ਕਰ ਲਏ ਜਾਂਦੇ ਆ। ਹੁਣ ਉਹ ਬੰਦੇ ਆਪਣਾ ਨਿਯੁਕਤੀ ਪੱਤਰ ਉਡੀਕਣ ਡੇ ਹੁੰਦੇ ਆ ਤੇ ਦੂਜੇ ਪਾਸੇ ਪੰਜਾਬ ਸਰਕਾਰ ਕਿਸੇ ਹੋਰ ਨੀਤੀ ਦੇ ਤਹਿਤ ਇਹ ਸਾਰੀ ਭਰਤੀ ਪ੍ਰਕਿਰਿਆ ਨੂੰ ਰੱਦ ਕਰਦੇ ਇਹਨਾਂ ਪੋਸਟਾਂ ਨੂੰ ਰੱਦ ਕਰਦਿਆਂ ਹੋਇਆਂ ਆਊਟਸੋਰਸ ਰਾਹੀਂ ਇੱਕ ਨਵੀਂ ਭਰਤੀ ਜਿਹੜੀ ਆ ਉਹ ਬਾਹਰ ਕੱਢ ਦਿੰਦੀ ਹੈ। ਠੇਕੇ ਦੇ ਆਧਾਰ ਤੇ ਜਿਹੜੇ ਭਰਤੀ ਦੀ ਜਿਹੜਾ ਇਸ਼ਤਿਹਾਰ ਉਹ ਦੇ ਦਿੱਤਾ ਜਾਂਦਾ। ਹੁਣ ਇਸ ਚੀਜ਼ ਨੂੰ ਲੈ ਕੇ ਜਿਹੜੇ ਇੱਕ ਸੌ ਅੱਸੀ ਸਾਈਕੋਲੋਜਿਸਟ ਜਿਹੜਾ ਨੂੰ ਜਿਹੜੇ ਨਿਯੁਕਤੀ ਪੱਤਰ ਦੀ ਉਡੀਕ ਦੇ ਵਿੱਚ ਉਹ ਹਾਈ ਕੋਰਟ ਤੱਕ ਅਪਰੋਚ ਕਰਦੇ ਆ ਔਰ ਬਣਦਾ ਵੀ ਹੈ, ਔਰ ਹਾਈ ਕੋਰਟ ਨੇ ਫਿਰ ਪੰਜਾਬ ਸਰਕਾਰ ਨੂੰ ਆਪਣਾ ਜਵਾਬ ਜਿਹੜਾ ਉਹ ਦਾਇਰ ਕਰਨ ਵਾਸਤੇ ਤਲਬ ਕੀਤਾ ਕਿ ਹਾਂ ਭਾਈ ਤੁਸੀਂ ਇਸ ਦਾ ਜਵਾਬ ਦਿਓ ਕਿ ਇੱਕ ਪਾਸੇ ਤਾਂ ਤੁਸੀਂ ਇਹ ਸਾਰੀ ਪ੍ਰਕਿਰਿਆ ਕਰਦੇ, ਦੂਜੇ ਪਾਸੇ ਇਹਨਾਂ ਪੋਸਟਾਂ ਨੂੰ ਰੱਦ ਕਰਕੇ ਆਊਟਸੋਰਸਸ ਠੇਕੇ ਦੇ ਆਧਾਰ ਤੇ ਭਰਤੀ ਕਿਸ ਆਧਾਰ ਤੇ ਤੁਸੀਂ ਕਰ ਰਹੇ ਜੀ। ਹੁਣ ਇਹ ਜਿਹੜੇ ਸਰਕਾਰ ਦੀ ਨੀਤੀ ਆ Aam Aadmi Party ਦੀ ਉਸ ਵਾਅਦੇ ਦੇ ਖਿਲਾਫ ਆ ਕਿ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਨੇ ਕੀਤੀ। ਉਸ ਵੇਲੇ ਪੰਜਾਬ ਸਰਕਾਰ ਜਾਂ ਮਾਫ਼ ਕਰਨਾ Aam Aadmi Party ਕਾਂਗਰਸ ਪਾਰਟੀ ਜਾਂ ਅਕਾਲੀ ਦਲ ਨੂੰ ਘੇਰਦੀ ਰਹੀ ਕਿ ਹਾਂ ਵੀ ਠੇਕੇ ਦੇ ਆਧਾਰ ਤੇ ਜੇ ਤੁਸੀਂ ਭਰਤੀ ਕਰਦੇ ਜੇ ਤਾਂ ਇਹ ਲੋਕਾਂ ਦਾ ਸ਼ੋਸ਼ਣ ਹੈਗਾ, ਅਸੀਂ ਉਹ ਸ਼ੋਸ਼ਣ ਬੰਦ ਕਰਾਂਗੇ, ਅਸੀਂ ਪੱਕੀਆਂ ਨਿਯੁਕਤੀਆਂ ਦਾਂਗੇ। ਹੁਣ ਆ ਜੋ ਕੁਝ ਸਾਹਮਣੇ ਆ, ਜਿਹੜੇ ਤੱਥ ਸਾਹਮਣੇ ਆਏ ਤੇ ਜਿਹਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਸਰਗਰਮ ਹੋਈ ਆ, ਪੰਜਾਬ ਸਰਕਾਰ ਦੀ ਉਸ ਨੀਤੀ ਦੇ ਸਾਹਮਣੇ ਖੁਲਾਸੇ ਹੋ ਗਏ ਕਿ ਪੰਜਾਬ ਸਰਕਾਰ ਦੀ ਕਹਿਣੀ ਤੇ ਕਥਨੀ ਦੇ ਵਿੱਚ ਕਿੰਨਾ ਅੰਤਰ ਹੈਗਾ। ਇੱਕ ਪਾਸੇ ਤਾਂ ਲੋਕਾਂ ਨੂੰ ਤੁਸੀਂ ਗੁੰਮਰਾਹ ਕਰਕੇ ਇਹ ਗੱਲ ਕਹਿ ਰਹੇ ਜੇ ਕਿ ਸਰਕਾਰ ਇਹ ਇਹ ਕਰੂਗੀ, ਦੂਜੇ ਪਾਸੇ ਨਿਯੁਕਤੀ ਪੱਤਰ ਉਡੀਕ ਰਹੇ ਵਿਅਕਤੀਆਂ ਨੂੰ ਤੁਸੀਂ ਉਹਨਾਂ ਪ੍ਰਕਿਰਿਆ ਨੂੰ ਰੱਦ ਕਰਦੇ ਹੋਇਆਂ ਦੁਬਾਰਾ ਉਹਨਾਂ ਨੂੰ ਸੜਕ ਤੇ ਲਿਆ ਦਿੰਦੇ ਜੇ, ਜਦੋਂ ਕਿ ਤੁਸੀਂ ਇੱਕ ਪਾਸੇ ਇਹ ਵੀ ਕਹਿੰਦੇ ਰਹੇ ਕਿ ਅਸੀਂ ਪੈਂਤੀ ਹਜ਼ਾਰ ਮੁਲਾਜ਼ਮ ਪੱਕਾ ਕਰਨਾ, ਜਿਹੜੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਤੋਂ ਵੀ ਪਹਿਲਾਂ ਵਿਚਾਰੇ ਕਿ ਜਿਹੜੇ ਕੱਚੇ ਤੁਰੇ ਆ ਰਹੇ ਨੇ ਦੋ ਹਜ਼ਾਰ ਸੱਤ ਤੋਂ ਲੈ ਕੇ ਹੁਣ ਤੱਕ ਜਿਹੜੇ ਪੱਕੇ ਨਹੀਂ ਹੋਏ, ਉਹਦੇ ਸੰਬੰਧੀ ਵੀ Aam Aadmi Party ਨੇ ਕਿਹਾ ਸੀਗਾ ਪੱਕੇ ਕਰਨਾ, ਉਹ ਵੀ ਪੱਕੇ ਨਹੀਂ ਹੋਏ। ਤੇ ਦੂਜੇ ਪਾਸੇ ਪੱਕੀ ਭਰਤੀ ਨੂੰ ਕੱਢ ਕੇ ਤੁਸੀਂ ਆਪ ਹੀ ਰੱਦ ਕਰ ਦੋ ਤਾਂ ਫਿਰ ਪ੍ਰਸ਼ਨ ਤਾਂ ਉੱਠਣਗੇ ਕਿ ਤੁਹਾਡੀਆਂ ਨੀਤੀਆਂ ਕਿਹੋ ਜਿਹੇ ਨੇ, ਤੁਹਾਡੀ ਕਹਿਣੀ ਤੇ ਕਥਨੀ 'ਚ ਕਿਹੋ ਜਿਹਾ ਅੰਤਰ ਹੈਗਾ।
ਬਿਲਕੁਲ ਅਣਖੀ ਸਰ, ਅਣਖੀ ਸਰ ਉਧਰ DIG ਹਰਚਰਨ ਸਿੰਘ ਭੁੱਲਰ ਦਾ ਮਾਮਲਾ ਫਿਰ ਇੱਕ ਵਾਰ ਸੁਰਖੀਆਂ ਵਲਟੋਰ ਰਿਹਾ। DIG ਹਰਚਰਨ ਸਿੰਘ ਭੁੱਲਰ ਨੂੰ ਬੀਤੇ ਕੱਲ ਜ਼ਮਾਨਤ ਮਿਲ ਗਈ, ਪਰ CBI ਦੀ ਵਿਸ਼ੇਸ਼ ਅਦਾਲਤ ਦੇ ਵਿੱਚ ਜੋ CBI ਦੇ ਵੱਲੋਂ ਦਲੀਲਾਂ ਦਿੱਤੀਆਂ ਗਈਆਂ ਉਹ ਕਈ ਪ੍ਰਕਾਰ ਦੇ ਸਵਾਲ ਖੜੇ ਕਰ ਰਹੇ ਨੇ। ਤੈਅ ਸਮੇਂ ਦੇ ਅਨੁਸਾਰ ਜੋ ਚਾਰਜ ਸ਼ੀਟ ਆ CBI ਦਾਖਲ ਨਹੀਂ ਕਰ ਪਾਉਂਦੀ, ਤਾਂ ਜਿਸ ਤੋਂ ਬਾਅਦ DIG ਹਰਚਰਨ ਸਿੰਘ ਭੁੱਲਰ ਨੂੰ ਜ਼ਮਾਨਤ ਮਿਲ ਜਾਂਦੀ ਹੈ, ਪਰ ਇੱਕ ਹੋਰ ਮਾਮਲੇ ਦੇ ਵਿੱਚ ਉਹਨਾਂ ਨੂੰ ਫਿਲਹਾਲ ਦੀ ਘੜੀ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ। ਇਸ ਜੋ ਜ਼ਮਾਨਤ ਮਿਲੀ ਹੈ ਇਸ ਦੇ ਮਾਇਨੇ ਕੀ ਨੇ, ਇਸ ਨੂੰ ਕਿਸ ਨਜ਼ਰੀਏ ਨਾਲ ਤੁਸੀਂ ਦੇਖਦੇ ਹੋ ਤੇ ਕਿਸ ਮਾਮਲੇ ਦੇ ਵਿੱਚ DIG ਭੁੱਲਰ ਨੂੰ ਫਿਲਹਾਲ ਦੀ ਘੜੀ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ?
ਦੇਖੋ, DIG ਭੁੱਲਰ ਨੂੰ ਕੱਲ੍ਹ ਜ਼ਮਾਨਤ ਜਿਹੜੀ ਮਿਲ ਗਈ, ਕਿਉਂਕਿ CBI ਨੇ ਜਿਹੜਾ ਚਲਾਨ ਸੀ ਨਿਰਧਾਰਤ ਸਮੇਂ ਵਿੱਚ ਪੇਸ਼ ਜਿਹੜਾ ਉਹ ਨਹੀਂ ਕੀਤਾ, ਤੇ ਇਸ ਗੱਲ ਨੂੰ ਪਲੀ ਬਣਾਉਂਦਿਆਂ ਹੋਇਆਂ ਕਿ ਸੱਠਾਂ ਦਿਨਾਂ ਦੇ ਵਿੱਚ ਜਿਹੜੀ ਨਵੀਂ ਭਾਰਤੀ ਦੰਡਵਾਲੀ ਭਾਰਤੀ ਸੰਹਿਤਾ ਜਿਹੜੀ ਆਈ ਹੈ ਉਹਦੇ ਤਹਿਤ ਸੱਠ ਦਿਨਾਂ ਦੇ ਵਿੱਚ ਵਿੱਚ ਜਿਹੜਾ ਚਲਾਨ ਪੇਸ਼ ਕਰਨਾ ਹੁੰਦਾ, ਤੇ CBI ਨੇ ਉਹ ਪੇਸ਼ ਨਹੀਂ ਕੀਤਾ, ਜਿਸ ਕਰਕੇ ਮਾਨਯੋਗ ਅਦਾਲਤ ਵੱਲੋਂ ਭੁੱਲਰ ਸਾਹਿਬ ਨੂੰ ਜਿਹੜਾ ਜਿਹੜਾ ਜ਼ਮਾਨਤ ਜਿਹੜੀ ਦੇ ਦਿੱਤੀ ਗਈ। ਪਰ ਉਹਨਾਂ ਦੇ ਭ੍ਰਿਸ਼ਟਾਚਾਰ ਦਾ ਇੱਕ ਮੁੱਦਾ ਹੋਰ ਆ ਜਿਹਦੇ ਕਰਕੇ ਜਿਹਦੇ ਵਿੱਚ ਉਹਨਾਂ ਨੂੰ ਜ਼ਮਾਨਤ ਨਹੀਂ ਮਿਲੀ, ਤਾਂ ਉਹ ਜੇਲ੍ਹ ਦੇ ਵਿੱਚ ਹੀ ਰਹਿਣਗੇ। ਇਹ ਆਪਣੇ ਆਪ ਦੇ ਵਿੱਚ ਬੜੇ ਕੱਲ੍ਹ ਦੀ ਚਰਚਾ ਦਾ ਵਿਸ਼ਾ ਬਣਿਆ ਕਿ CBI ਵਰਗੀ ਜਿਹੜੀ ਸੰਸਥਾ ਹੈ, ਜਿਹਦੀ ਕਾਰਜਸ਼ੈਲੀ ਤੇ ਕਦੇ ਵੀ ਸਵਾਲ ਨਹੀਂ ਉੱਠਦੇ, ਜਿਹੜੀ ਹਮੇਸ਼ਾ ਨਿਰਪੱਖਤਾ ਦੇ ਤੌਰ ਤੇ ਜਾਣੀ ਜਾਂਦੀ ਹੈ, ਹਾਲਾਂਕਿ ਨਿਰਪੱਖ ਤੇ ਕੋਈ ਵੀ ਨਹੀਂ ਹੁੰਦਾ, CBI ਨੂੰ ਕੇਂਦਰ ਸਰਕਾਰ ਦਾ ਤੋਤਾ ਕਿਹਾ ਜਾਂਦਾ, ਪਰ ਜੇਕਰ ਉਹ ਨਿਰਧਾਰਤ ਸਮੇਂ 'ਚ ਪੇਸ਼ ਨਹੀਂ ਕਰਦੀ ਤਾਂ ਇਸ ਦੇ ਪਿੱਛੇ ਵੱਡਾ ਝੋਲ ਕੀ ਆ? ਇਹ ਕੋਈ ਗਲਤੀ ਟੈਕਨੀਕਲ ਤਕਨੀਕੀ ਗਲਤੀ ਤਾਂ ਨਹੀਂ ਕਹੀ ਜਾ ਸਕਦੀ, ਇਹਦੇ ਵਿੱਚ ਕੋਈ ਵੱਡਾ ਝੋਲ ਹੈਗਾ ਜਿਹੜੇ ਝੋਲ ਦੇ ਤਹਿਤ ਜਿਹੜੀ ਜ਼ਮਾਨਤ ਮਿਲਣ ਦੇ ਵਿੱਚ DIG ਭੁੱਲਰ ਜਿਹੜਾ ਲੈਣ ਵਿੱਚ ਉਹ ਸਫਲ ਹੋ ਗਿਆ। ਹੁਣ ਚਰਚਾਵਾਂ ਬੜੀਆਂ ਨੇ। ਜਦੋਂ ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ CBI ਵੱਲੋਂ ਚੰਡੀਗੜ੍ਹ 'ਚ ਕੀਤੀ ਗਈ ਤਾਂ ਉਦੋਂ ਇਹ ਗੱਲ ਲੋਕਾਂ ਦੇ ਵਿੱਚ ਇਸ ਗੱਲ ਦੀਆਂ ਚਰਚਾਵਾਂ ਸੀ ਕਿ ਇਹ ਗ੍ਰਿਫਤਾਰੀ ਜਿਹੜੀ ਆ ਖਾਸ ਤੌਰ ਤੇ Bhagwant Maan ਨੂੰ ਦੱਸਣ ਵਾਸਤੇ ਇਹ ਕੀਤੀ ਗਈ ਹੈ ਕੇਂਦਰ ਸਰਕਾਰ ਵੱਲੋਂ ਕਿ ਜੇਕਰ ਅਸੀਂ ਚਾਹੀਏ ਤਾਂ ਅਸੀਂ ਬਹੁਤ ਕੁਝ ਕਰ ਸਕਦੇ ਹਾਂ, ਤੇ ਥੋੜ੍ਹਾ ਜਿਹਾ ਠੀਕ ਤਰੀਕੇ ਨਾਲ ਚੱਲੋ। ਇਹ ਆਮ ਤੌਰ ਤੇ ਚਰਚਾਵਾਂ ਸਨ ਉਹਨਾਂ ਦਿਨਾਂ ਦੇ ਵਿੱਚ, ਤਾਂ ਉਹ ਕੀ ਕੋਈ ਵੀ ਅਫਸਰ CBI ਦੇ ਸ਼ਿਕੰਜੇ ਤੋਂ ਦੂਰ ਨਹੀਂ ਹੈਗੀ। ਤਾਂ ਕਹਿੰਦੇ ਇਹ ਸੰਦੇਸ਼ ਜਿਹੜਾ ਸੀ ਇਹ Bhagwant Maan ਦੀ ਸਰਕਾਰ ਨੂੰ ਕੇਂਦਰ ਸਰਕਾਰ ਵੱਲੋਂ ਜਿਹੜਾ ਉਹ ਦਿੱਤਾ ਗਿਆ ਸੀ ਅਸ਼ੋਭਲੇ ਤਰੀਕੇ ਦੇ ਨਾਲ, ਕਿਉਂਕਿ ਉਸ ਸਮੇਂ ਪੰਜਾਬ ਸਰਕਾਰ ਵੀ ਬੜਾ ਹਮਲਾਵਰ ਜਿਹੜਾ ਕੇਂਦਰ ਸਰਕਾਰ ਦੇ ਪ੍ਰਤੀ ਅਪਣਾ ਰਹੀ ਸੀ, ਅਪਣਾ ਤੇ ਚਲੋ ਹੁਣ ਵੀ ਰਹੀ ਆ, ਪਰ ਉਸ ਮੁੱਦੇ ਤੇ ਕਹਿੰਦੇ ਕਿ CBI ਦੀ ਵਰਤੋਂ ਜਿਹੜੀ ਸੀ ਇਸ ਸੰਦਰਭ 'ਚ ਹੋਈ। ਤਾਂ ਉਦੋਂ ਹੀ ਇੰਜਨ ਚਰਚਾ ਦਾ ਵਿਸ਼ਾ ਬਣ ਗਈ ਸੀ ਕਿ ਹਾਂ ਇਸ ਦਾ ਅੰਤ ਜਿਹੜਾ ਉਹ ਕੀ ਹੋਊਗਾ। ਬਾਕੀ ਹੁਣ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਜ਼ਮਾਨਤ ਮਿਲੀ ਆ ਤੇ ਅਗਲੇ ਦਿਨਾਂ 'ਚ Bhagwant Maan ਦੀ, ਮਾਫ ਕਰਦਾ, ਹਰਚਰਨ ਭੁੱਲਰ ਦੀ ਜਿਹੜੀ ਦੂਜੇ ਕੇਸ ਜ਼ਮਾਨਤ ਦਾ ਕੀ ਹੁੰਦਾ ਹੈਗਾ।
ਬਿਲਕੁਲ, ਤਾਂ ਇਹ ਗੱਲ ਦੇਖਣ ਵਾਲੀ ਹੋਵੇਗੀ ਕਿ ਅਗਲੇ ਕੇਸ ਦੇ ਵਿੱਚ ਕੀ ਕੁਝ ਮਿਲਦਾ ਹੈ, ਪਰ ਫਿਲਹਾਲ ਇੱਕ ਕੇਸ ਦੇ ਵਿੱਚ ਜ਼ਰੂਰ DIG ਹਰਚਰਨ ਸਿੰਘ ਭੁੱਲਰ ਨੂੰ ਰਾਹਤ ਆ ਜੋ ਮਿਲਦੀ ਦਿਖਾਈ ਦੇ ਰਹੀ ਆ। ਅਣਖੀ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਆ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ। ਉੱਧੜ।